ਦੇਖੋ 2021 ਦੇ ਵਿੱਚ ਮੈਂ ਇੱਕ ਸੋਸ਼ਲ ਮੀਡੀਆ ਰਾਹੀਂ ਬਿਆਨ ਦਿੱਤਾ ਸੀਗਾ ਕਿ ਮੈਂ ਹਰਸ਼ ਤੋਰੀ ਨੂੰ ਸਜਾ ਸੁਖਬੀਰ ਸਿੰਘ ਬਾਦਲ ਦੀ ਰਹਿਸ਼ ਦੇ ਉੱਪਰ ਤਿੰਨ ਵਾਰ ਦਿੱਲੀ 12 ਸ਼ਬਦ ਰੰਗ ਰੋਡ ਤੇ ਦੇਖਿਆ ਸੀਗਾ ਨਾਲ ਉਹਨਾਂ ਦੇ ਜਗਜੀਤ ਸਿੰਘ ਐਡਮਿਨ ਬਲੌਗ ਦੇ ਮੁਖੀ ਸੀਗੇ ਤੇ ਜਦ ਮੈਂ ਇਹ ਬਿਆਨ ਦਿੱਤਾ ਸੀ ਉਸ ਤੋਂ ਬਾਅਦ 2 ਸਾਲ ਮੈਨੂੰ ਅਕਾਲੀ ਦਲ ਵੱਲੋਂ ਬਹੁਤ ਟੌਰਚਰਸ ਆਉਂਦੇ ਰਹੇ ਬਟ ਮੈਂ ਉਸ ਦੀ ਕੋਈ ਪਰਵਾਹ ਨਹੀਂ ਕੀਤੀ ਇਹ ਸਾਰੀ ਚੀਜ਼ ਸਿੱਟ ਦੇ ਵੀ ਧਿਆਨ 'ਚ ਸੀਗੀ ਤੇ ਪੁਲਿਸ ਦੇ ਵੀ ਧਿਆਨ 'ਚ ਸੀ ਉਹ ਆਪਣਾ ਕੰਮ ਕਰ ਰਹੇ ਸੀ ਮੈਨੂੰ ਉਹਨਾਂ ਤੋਂ ਕੋਈ ਨਾਰਾਜ਼ਗੀ ਨਹੀਂ ਹੈਗੀ ਪੁਲਿਸ ਪ੍ਰਸ਼ਾਸਨ ਤੋਂ ਕਿਉਂਕਿ ਕੁਝ ਚੀਜ਼ਾਂ ਉਹਨਾਂ ਤਾਂ ਕਿ ਸੀਮਿਤ ਰਹਿ ਜਾਂਦੀਆਂ ਨੇ ਉਸ ਤੋਂ ਬਾਅਦ ਜਦ ਪ੍ਰਦੀਪ ਕਲੇਰ ਸਾਹਮਣੇ ਆਇਆ ਤਾਂ ਉਸ ਦਿਨ ਵੀ ਮੈਂ ਇਹ ਜਨਤਕ ਕੀਤੀ ਗੱਲ ਕਿ ਅੱਜ ਪ੍ਰਦੀਪ ਕਲੇਰ ਜਿਹੜੀ ਗੱਲ ਕਹਿ ਰਹੇ ਮੇਰੀ ਕਹੀ ਹੋਈ 21 ਦੀ ਗੱਲ ਤੇ ਮੋਹਰ ਲੱਗੀ ਹੈ ਕਿ ਸੱਚ ਬਹੁਤ ਜਲਦੀ ਆਪਣੇ ਸਬਦੇ ਸਾਹਮਣੇ ਆ ਜਾਏਗਾ ਸਾਰੇ ਸਿੱਖ ਭਾਈਚਾਰੇ ਨੂੰ ਅਰਜ਼ ਕਰਦੀਆਂ ਕਿ ਤੁਸੀਂ ਦੁਆਵਾਂ ਕਰੋ ਤੁਹਾਡੀਆਂ ਦੁਆਵਾਂ ਜਾਣ ਤੇ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸੱਚ ਕਬੂਲਣ ਦੇ ਉਹ ਪਿਛਲੇ ਦਿਨੀ ਗੁਰੂ ਮਹਾਰਾਜ ਨੇ ਆਪਣੀ ਸਬਦੀ ਸਿੱਖਾਂ ਦੀ ਗੱਲ ਸੁਣੀ ਤੇ ਗੁਰੂ ਮਹਾਰਾਜ ਨੇ ਆਪਣੀ ਕਚਹਿਰੀ ਚ ਉਹਨਾਂ ਨੂੰ ਬੁਲਾ ਕੇ ਦੁੱਧਾ ਦੁੱਧ ਪਾਣੀ ਦਾ ਪਾਣੀ ਕਰਤਾ ਉਹਨੇ ਹਰ ਜੁਲਮ ਕਬੂਲ ਕਰ ਲਿਆ ਪਰ ਮੈਨੂੰ ਨਹੀਂ ਪਤਾ ਸੀਗਾ ਕਿ ਇੰਨੀ ਜਲਦੀ ਮੈਨੂੰ ਵੀ ਉਸ ਦਾ ਖਮਿਆਜਾ ਭੁਗਤਣਾ ਪਏਗਾ ਅੱਜ ਮੇਰੇ ਹਸਬੰਡ ਕਿਸੇ ਵਿਆਹ ਪ੍ਰੋਗਰਾਮ ਤੋਂ ਸਨਾਮ ਤੋਂ ਘਰ ਵਾਪਸ ਆ ਰਹੇ ਸੀ ਤੇ ਲੌਂਗੋਵਾਲ ਰੋਡ ਤੇ ਉਹਨਾਂ ਤੇ ਫਾਇਰ ਕੀਤਾ ਗਿਆ ਜਦਕੀ ਉਹਨਾਂ ਦੀ ਜਾਨ ਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਬਟ ਗੱਡੀ ਦੇ ਸ਼ੀਸ਼ੇ ਤੇ ਫਾਇਰ ਹੋਇਆ ਔਰ ਉਹ ਚੁਕੇ ਹੋਏ ਸੀਗੇ ਕੁਝ ਸਿਸਟਮ ਦੇਖ ਰਹੇ ਸੀਗੇ ਤਾਂ ਫਾਇਰ ਅਚਾਨਕ ਗੱਡੀ ਚ ਲੱਗ ਕੇ ਸਾਰਾ ਸ਼ੀਸ਼ਾ ਸ਼ੂਸ਼ਾ ਟੁੱਟ ਗਿਆ ਚਲੋ ਗੁਰੂ ਮਹਾਰਾਜ ਜੀ ਮੇਰ ਰਹੀ ਕਿ ਉਹਨਾਂ ਨੂੰ ਕੁਝ ਨਹੀਂ ਹੋਇਆ ਹੈਗਾ ਜਿਹੜੀ ਸਿੱਖ ਸੰਗਤ ਹੈ ਇਹਨਾਂ ਦਾ ਹਮੇਸ਼ਾ ਆਸ਼ੀਰਵਾਦ ਮੇਰੇ ਤੇ ਬਣਿਆ ਰਹੇ ਪਿੱਛੋਂ ਪਿੱਛਾ ਹੋ ਰਿਹਾ ਸੀ ਉਹਨਾਂ ਦਾ ਦੇਖੋ ਮੈਂ ਕਿਸੇ ਤੇ ਬਲੇਮ ਨਹੀਂ ਕਰੂੰਗੀ ਹੋ ਸਕਦਾ ਕੋਈ ਵੀ ਹੋ ਸਕਦਾ ਮੈਂ ਕਿਸੇ ਤੇ ਬਲੇਮ ਨਹੀਂ ਕਰੂੰਗੀ ਇਹ ਤਾਂ ਪੁਲਿਸ ਦੇਖੇਗੀ ਇਨਵੈਸਟੀਗੇਸ਼ਨਲ ਮੈਟਰ ਹੈ ਪਰ ਤੁਹਾਨੂੰ ਕੀ ਲੱਗਦਾ ਹੈ देखो मैं कुछ इस मैं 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 इस टाइम बोलूंगी नहीं क्योंकि पुलिस ਦਾ ਕੰਮ ਹੈ ਇਨਵੈਸਟੀਗੇਸ਼ਨ ਕਰਨਾ ਉਹ ਜੋ ਵੀ ਕਹਿਣਗੇ ਉਹ ਮੈਂ ਤੁਹਾਡੇ ਸਾਹਮਣੇ ਲਿਆ ਦੂੰਗੀ ਮੈਂ ਇਸ ਟਾਈਮ ਨਹੀਂ ਹੁਣੀ ਦੀ ਲੇਟੈਸਟ ਹੁਣੀ ਦੀ ਘਟਨਾ ਹੈ ਪੁਲਿਸ ਆਪਣਾ ਕੰਮ ਕਰ ਰਹੀ ਹੈ ਦੇਖੋ ਬਹੁਤ ਵਧੀਆ ਤਰੀਕੇ ਨਾਲ ਮੇਰੇ ਇੱਕ ਕਾਲ ਤੇ ਸਾਰੀ ਪੁਲਿਸ ਆ ਗਈ ਹੈ ਵੀ ਮੈਂ ਐਪਰੀਸ਼ੀਏਟ ਕਰਦੀ ਹਾਂ ਉਹਨਾਂ ਨੂੰ ਸਭ ਦਾ ਮੈਂ ਜੀ ਲੌਂਗਵਾਲ ਤੇ ਸੇਰੋਂ ਦੇ ਬਚਾਲੇ ਖੜਾਂਗਾ ਮੈਂ ਇੱਥੋਂ ਸੁਨਾਮ ਤੋਂ ਆ ਰਿਹਾ ਸੀਗਾ ਹੂੰ ਤੇ ਇੱਥੇ ਆ ਕੇ ਜਦੋਂ ਫਾਇਰਿੰਗ ਹੋਈ ਹੈਗੀ ਤਾਂ ਮੈਨੂੰ ਥੋੜੇ ਲੱਗਿਆ ਵੀ ਜਿਵੇਂ ਪਟਾਕਾ ਪਿਆ ਹੁੰਦਾ ਹੈਗਾ ਤੇ ਮੈਂ ਜਦੋਂ ਦੇਖਿਆ ਤਾਂ ਮੇਰੇ ਗਾਰਨਰ ਤੇ ਪਰ ਕਾਂਚੀ ਕੱਟ ਹੈਗਾ ਸੀਗਾ ਤੇ ਮੈਂ ਗੱਡੀ ਭਜਾ ਕੇ ਮਤਲਬ ਇਥੋਂ ਅੱਗੇ ਲੰਘ ਗਿਆ ਹੂੰ ਕਿੱਥੋਂ ਆ ਰਹੇ ਸੀ ਤੁਸੀਂ ਮੈਂ ਇਥੋਂ ਇੱਕ ਮੈਰਿਜ ਤੋਂ ਪਾਰ ਰਿਹਾ ਸੀਗਾ ਜੀ ਕੀ ਕੰਮ ਕਰਦੇ ਹੋ ਤੁਸੀਂ ਮੈਂ ਰਿਟਾਇਰਡ ਅੰਪਲਾਈ ਹੈਗਾ ਜੀ ਠੀਕ ਹੈ ਕੀ ਤੁਹਾਨੂੰ ਪਿੱਛੇ ਕੋਈ ਗੱਡੀ ਲੱਗ ਰਹੀ ਸੀ ਪਹਿਲਾਂ ਪਿੱਛਾ ਕਰ ਰਹੀ ਸੀ ਜਿਸ ਤਰ੍ਹਾਂ ਕੋਈ ਨਹੀਂ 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 ਕੋਈ ਗੱਡੀ ਪਿੱਛਾ ਨਹੀਂ ਕਰ ਰਹੀ ਸੀ ਕੋਈ ਮੇਰੇ ਬਰਾਬਰ ਨਹੀਂ ਸੀਗਾ ਹੂੰ ਕੋਈ ਬਾਈਕ ਨਹੀਂ ਸੀਗਾ ਮੈਨੂੰ ਇਹ ਲੱਗਿਆ ਜਿਵੇਂ ਖੇਤਾਂ ਦੇ ਵਿੱਚੋਂ ਕੋਈ ਮਤਲਬ ਕਿ ਕਿਸੇ ਨੇ ਕੋਈ ਅਟੈਕ ਕੀਤਾ ਹੁੰਦਾ ਇਹ ਅਸੀਂ ਜੀ ਸੇਰੋਂ ਤੋਂ ਲੋਂਗੋਵਾਲ ਰੋਡ ਦੇ ਉੱਤੇ ਖੜੇ ਆ ਆ ਬਾਹ ਹੱਦ ਹੈਗੀ ਆ ਲੋਂਗੋਵਾਲ ਇੱਥੇ ਰਾਈਸ ਫੀਲ ਦੇ ਕੋਲੇ ਖੜੇ ਆ ਤੇ ਅੱਜ ਰਜਿੰਦਰ ਕੌਰ ਮੀਮਸਾ ਜਿਹੜੀ ਬੀਬੀ ਆ ਇਹ ਇਹਦੇ ਘਰ ਵਾਲੇ ਜਰਨਲ ਸਿੰਘ ਜਿਹੜੇ ਇਹ ਰਿਆਣ ਵਾਲੇ ਮੀਮਸਾ ਬਣਦੇ ਨੇ ਪਰ ਇਹ ਅੱਜਕੱਲ ਕਹਿ ਰਹੇ ਪਏ ਸੀ ਸੰਗਰੂਰ ਜਿਹੜਾ ਹੈਗਾ ਬਡਬੁਰ ਰੋਡ ਤੇ ਅਸੀਂ ਆਪਣਾ ਘਰ ਬਣਾ ਕੇ ਰਹਿ ਰਹੇ ਆ ਤੇ ਉੱਥੇ ਇਹਨਾਂ ਦਾ ਅ ਅੱਜ ਵਿਆਹ ਤੇ ਆਇਆ ਸੀ ਤਾਜਪਾਲਪੁਰ ਵਿੱਚ ਜਰਨੈਲ ਸਿੰਘ ਤੌਰ ਇਹਨਾਂ ਦਾ ਪੁੱਤੀਜਾ ਰਣਜੀਤ ਸਿੰਘ ਜੀ ਜਦੋਂ ਇੱਥੋਂ ਲੰਘ ਰਹੇ ਸੀ ਸੁਨਾਮ ਤੋਂ ਵਿਆਹ ਤੋਂ ਬਾਅਦ ਵਿੱਚ ਵਾਇਆ ਸਿਰੋਂ ਲੋਂਗੋਵਾਲ ਹੁੰਦੇ ਹੋਏ ਬਡਰਖਾਂ ਇਹਨਾਂ ਨੂੰ ਜਾਣਾ ਸੀਗਾ ਇਹ ਕਿਤੇ ਜਦੋਂ ਅਸੀਂ ਇਸ ਜਗ੍ਹਾ ਤੇ ਪਹੁੰਚੇ ਆ ਤੇ ਸਾਡੀ ਜਿਹੜੀ ਗੱਡੀ ਆ ਨੋਵਾ ਉਹਦੇ ਉੱਤੇ ਇੱਕ ਦੀ ਖੇਰ ਹੋਇਆ ਤੇ ਜਿਹਦੇ ਵਿੱਚ ਸਾਡੇ ਇੱਕ ਜਿਹੜਾ ਸਾਈਡ ਮਿਰਰ ਦੇ ਨਾਲ ਇੱਕ ਛੋਟਾ ਸ਼ੀਸ਼ਾ ਹੁੰਦਾ ਉਹਦੇ ਵਿੱਚ ਦੀ ਗਲੀ ਹੋਈ ਆ ਉਸ ਹੀ ਹੁਣ ਗੱਡੀ ਨੂੰ ਇੱਥੇ ਪਹੁੰਚ ਕੇ ਮੌਕੇ ਤੇ ਸਤੂਲ ਲੋਂਗੋ ਵਾਲੇ ਸਤੂਲ ਸੇਰੋਂ ਦੇ ਨਾਲ ਅਸੀਂ ਗੱਡੀ ਦੀ ਪ੍ਰੋਪਰ ਸਰਚ ਕੀਤੀ ਹੈ ਵੀ ਉਹ ਗੱਡੀ ਦਾ ਜਿਹੜਾ ਹੈਗਾ ਨਾ ਡੈਸ਼ਬੋਰਡ ਦਾ ਚੈੱਕ ਕੀਤਾ ਇਹਦਾ ਬੋਨਟ ਚੈੱਕ ਕੀਤਾ ਪਲੱਸ ਇਹਦੀਆਂ ਤਾਕੀਆਂ ਜਿਹੜੀਆਂ ਨੇ ਸੱਜੇ ਕੱਬੇ ਵਾਲੀਆਂ ਉਹ ਚੈੱਕ ਕੀਤੀਆਂ ਨੇ ਅਜੇ ਤੱਕ ਸਾਨੂੰ ਉਹਦੇ ਵਿੱਚ ਕੋਈ ਕੋਈ ਇਵੇਂ ਦਾ ਸਰਾਕ ਨਹੀਂ ਮਿਲਿਆ ਕਿ ਜਵੇਂ ਇਹਦੇ ਵਿੱਚ ਕੋਈ ਵਾਪਨ ਦਾ ਕਾਰ ਹੋਇਆ ਹੋਵੇ ਜਾਂ ਇਹਦੇ ਕੋਈ ਸ਼ਰੀਰ ਮਿਲੇ ਹੋਣ ਜਾਂ ਇਹਦੇ ਵਿੱਚ ਕੋਈ ਬੁਲੇਟ ਸਾਨੂੰ ਕੋਈ ਮਿਲਿਆ ਹੋਵੇ ਉਹ ਚੀਜ਼ ਨਹੀਂ ਹੁਣ ਤੱਕ ਮਿਲੀ ਔਰ ਇਹਨਾਂ ਦੇ ਬੀਬੀ ਰਜੇਂਦਰਪੁਰ ਵੀ ਸਾਈਡ ਇਹ ਆਪ ਗੱਡੀ ਵਿੱਚ ਨਹੀਂ ਹੈਗੇ ਸੀਗੇ ਇਹ ਆਪਣੇ ਘਰੇ ਸੀਗੇ ਇਹਨਾਂ ਦੇ ਹਸਬੰਡ ਪਲੱਸ ਇਹਨਾਂ ਦਾ ਭਤੀਜਾ ਜਿਹੜਾ ਸੀਗਾ ਉਹ ਦੋਨੇ ਜਣੇ ਇੱਕ ਕਾਰ ਦੇ ਵਿੱਚ ਸੀਗੇ ਇਹਨਾਂ ਦੇ ਕਹਿਣ ਮੁਤਾਬਕ ਇਹ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਦਵੀ ਸੀਗੀ ਉਸ ਸੰਬੰਧੀ ਅਸੀਂ ਕੋਈ ਜਾਣਕਾਰੀ ਸਿਟ ਨੂੰ ਦਿੱਤੀ ਸੀਗੀ ਤੇ ਸਾਨੂੰ ਥ੍ਰੈਟ ਮਿਲਿਆ ਸੀਗਾ ਬਾਕੀ ਹੁਣ ਇਸ ਗੱਡੀ ਨੂੰ ਜਿਹਸੀ ਜਿਹੜੀ ਹੈਗੀ ਆ ਐਫਐਸਐਲ ਟੀਮ ਨੂੰ ਬਲਾ ਕੇ ਜਾਂ ਤੁਹਾਨੂੰ ਭੇਜ ਕੇ ਜਿਹਦੀ ਸਾਰੀ ਸਰਚ ਕਰਵਾ ਕੇ ਇਹਦੇ ਵਿੱਚ ਕੀ ਖੁਸ਼ ਹੋਇਆ ਕੀ ਚੀਜ਼ੇ ਵਿੱਚ ਲੱਗੀ ਆ ਉਹ ਸਾਰੀ ਅਸੀਂ ਜਾਣਕਾਰੀ ਜਿਹੜੀ ਆ ਉਹ ਲਵਾਂਗੇ ਔਰ ਉਹਨਾਂ ਦਾ ਇਹਨਾਂ ਪੜਤਾਲ ਕਰਕੇ ਕੀ ਜਿਹੜੀ ਇਹਨਾਂ ਦੀ ਅਗਲੀ ਜਿਹੜੀ ਕਾਰਵਾਈ ਉਹ ਅਮਲ ਵਿੱਚ ਲਿਆਵਾਂਗੇ